ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਜਲੰਧਰ ਤੋਂ ਇੱਕ ਵੱਡਾ ਖੁਲਾਸਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਮਾਮਲਾ ਸਿਰਫ ਇੱਕ ਛਾਪੇਮਾਰੀ ਦਾ ਨਹੀਂ ਹੈ, ਬਲਕਿ ਉਹਨਾਂ ਕਾਲੇ ਧੰਦਿਆਂ ਦੀ ਅਸਲੀਅਤ ਦਾ ਹੈ ਜਿਹੜੇ ਸਿੱਖਿਆ ਤੇ ਰੁਜ਼ਗਾਰ ਦੇ ਨਾਂ ਤੇ ਜਵਾਨਾਂ ਤੇ ਮਹਿਲਾਵਾਂ ਨਾਲ ਧੋਖਾਧੜੀ ਕਰਦੇ ਸਨ। ਜਲੰਧਰ ਦੇ ਅਰਬਨ ਸਟੇਟ ਫੇਜ਼ 1 ਵਿੱਚ ਥਾਣਾ ਨੰਬਰ 7 ਦੀ police ਨੇ ਕੋਠੀ ਨੰਬਰ 1023 ਤੇ ਛਾਪੇਮਾਰੀ ਕਰਕੇ ਵੱਡੀ ਮਾਤਰਾ ਵਿੱਚ ਸ਼ਰਾਬ, ਆਪੱਤੀਜਨਕ ਸਮਾਨ ਅਤੇ ਯੂਨੀਵਰਸਿਟੀ ਦੀਆਂ ਫਰਜ਼ੀ ਡਿਗਰੀਆਂ ਬਰਾਮਦ ਕੀਤੀਆਂ। ਇੱਕ ਮਹਿਲਾ ਨੇ ਡਾਕਟਰ ਪੁਸ਼ਕਰ ਗੋਇਲ ਅਤੇ ਉਸਦੇ ਸਾਥੀਆਂ ਉੱਤੇ ਦੋਸ਼ ਲਗਾਏ ਕਿ ਉੱਥੇ ਕੁੜੀਆਂ ਨੂੰ ਵਿਆਹ ਤੇ ਨੌਕਰੀ ਦੇ ਝਾਂਸੇ ਨਾਲ ਬੁਲਾਇਆ ਜਾਂਦਾ ਹੈ, ਉਹਨਾਂ ਤੋਂ ਲਾਈਵ ਲੋਕੇਸ਼ਨ ਲਈ ਜਾਂਦੀ ਹੈ ਤੇ ਸ਼ਰਾਬ ਪਿਲਾ ਕੇ ਗਲਤ ਰਿਸ਼ਤਿਆਂ ਲਈ ਮਜਬੂਰ ਕੀਤਾ ਜਾਂਦਾ ਸੀ। ਦਫ਼ਤਰ ਵਿੱਚ ਬਣਾਈਆਂ ਜਾਣ ਵਾਲੀਆਂ ਇਹ ਫਰਜ਼ੀ ਡਿਗਰੀਆਂ 2.5 ਤੋਂ 3 ਲੱਖ ਰੁਪਏ ਵਿੱਚ ਵੇਚੀਆਂ ਜਾਂਦੀਆਂ ਤੇ ਵਿਦਿਆਰਥੀਆਂ ਨੂੰ ਵਿਦੇਸ਼ ਭੇਜਿਆ ਜਾਂਦਾ ਸੀ। ਐਂਟੀ ਕਰਪਸ਼ਨ ਫਾਊਂਡੇਸ਼ਨ ਇੰਡੀਆ ਦੇ ਇੰਚਾਰਜ ਰਜੇਸ਼ ਵਰਮਾ ਨੇ police ਨਾਲ ਮਿਲ ਕੇ ਦਫ਼ਤਰ ਤੋਂ ਫਰਜ਼ੀ ਡਿਗਰੀਆਂ, ਸਟੈਂਪ ਅਤੇ ਸ਼ਰਾਬ ਦੀਆਂ ਪੇਟੀਆਂ ਬਰਾਮਦ ਕੀਤੀਆਂ। ਐਸਐਚਓ ਬਲਜਿੰਦਰ ਸਿੰਘ ਦੇ ਮੁਤਾਬਿਕ ਇਹ ਕਾਰਵਾਈ ਮਹਿਲਾ ਦੀ ਸ਼ਿਕਾਇਤ ਤੇ ਕੀਤੀ ਗਈ ਅਤੇ ਮਾਮਲੇ ਦੀ ਜਾਂਚ ਜਾਰੀ ਹੈ। ਹਾਲਾਂਕਿ ਮਹਿਲਾਵਾਂ ਨਾਲ ਗਲਤ ਕੰਮ ਦੀ ਪੁਸ਼ਟੀ police ਵੱਲੋਂ ਨਹੀਂ ਕੀਤੀ ਗਈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਮੈਂ ਹਲੇ ਸਿਰਫ 2 ਮਹੀਨੇ ਹੋਏ, ਮੈਨੂੰ 10-15 ਦਿਨ ਚ ਪਤਾ ਲੱਗ ਗਿਆ ਸੀਗਾ, ਲੇਕਿਨ ਇਹਨਾਂ ਨੇ ਮੇਰੀ ਸੈਲਰੀ ਰੋਕੀ ਹੋਈ ਸੀਗੀ, ਜਿਹਦੇ ਕਰਕੇ ਮੈਨੂੰ ਥੋੜਾ ਟਾਈਮ ਵੇਟ ਕਰਨਾ ਪਿਆ ਕਿ ਮੈਨੂੰ ਸੀਗਾ ਮੈਂ ਸੈਲਰੀ ਆਪਣੀ ਕਢਾ ਕੇ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ।
ਆਏ ਸੀਗੇ। ਹੂੰ ਹੂੰ
ਲੇਕਿਨ ਇਹਨਾਂ ਨੇ ਮੇਰਾ ਮੈਂਟਲੀ ਟੌਰਚਰ ਇੰਨਾ ਕੁ ਕਰਤਾ ਕਿ ਮੈਨੂੰ ਕਹਿੰਦੇ, ਦੋ ਜਣੇ ਸੀ ਮਾਰਕੀਟਿੰਗ ਲਾਈਨ 'ਚ ਆ, ਮੁੰਡੇ ਦੀ ਲਾਈਵ ਲੋਕੇਸ਼ਨ ਨਹੀਂ ਲੈਂਦੇ, ਕੁੜੀ ਦੀ ਲਾਈਵ ਲੋਕੇਸ਼ਨ ਰੱਖਦੇ। ਕਹਿੰਦੇ ਰਾਤੀ 8-9 ਵਜੇ ਤੱਕ ਤੂੰ ਲਾਈਵ ਰਹਿਣਾ ਸਾਡੇ ਨਾਲ ਆ।
ਹੂੰ
ਇਹ ਕੌਣ ਹੁੰਦੇ ਮੇਰੀ ਪਰਸਨਲ ਪ੍ਰਾਇੋਰਟੀ ਨੂੰ ਦੇਣ ਵਾਸਤੇ?
ਜੀ
ਠੀਕ ਹੈ ਨਾ? ਜਿਹੜਾ ਡਿਊਟੀ ਟਾਈਮ ਤੁਸੀਂ ਉਹ ਲਾਈਵ ਲੋਕੇਸ਼ਨ ਫਿਰ ਮੁੰਡੇ ਦੀ ਲਓ, ਕੁੜੀ ਦੀ ਕਿਉਂ ਲਈ ਜਾਂਦੀ ਹੈ?
ਜੀ।
ਕਿਉਂਕਿ ਤੁਸੀਂ ਨਜ਼ਰ ਰੱਖਦੇ ਹੋ ਸਾਡੇ ਉੱਤੇ।
ਇਸ ਸੰਬੰਧੀ ਤੁਸੀਂ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਜਾਂ ਕਦੀ police ਨੂੰ ਸ਼ਿਕਾਇਤ ਕਰਨ ਦੀ?
ਹਾਂਜੀ, ਮੇਰੇ ਬ੍ਰਦਰ ਸਾਰੇ ਖੜੇ ਆ ਮੇਰੇ ਨਾਲ।
ਜੀ।
ਹਾਂਜੀ।
ਕਿਹੜੀ ਵੀਡੀਓ ਦੇਖੀ ਹੈਗੀ ਆ, ਦਿਖਾਈ ਹੈਗੀ ਆ ਆਪਣੇ, ਉਹ ਵੀਡੀਓ ਕਿਹਦੇ ਵੱਲੋਂ ਬਣਾਈ ਹੈਗੀ ਆ ਅੰਦਰਲੀ ਆ?
ਉਹ ਸਰ ਅੰਦਰ ਹੀ ਬਣਾਉਂਦੇ ਆ ਸਾਰਾ ਕੁਝ। ਸਾਨੂੰ ਵੀ ਇਸੇ ਚੀਜ਼ਾਂ ਨੂੰ ਕਹਿੰਦੇ ਕਿ ਤੁਸੀਂ ਅੰਦਰ ਐਡ ਔਨ ਹੋਵੋ।
ਨਹੀਂ, ਉਹ ਵੀਡੀਓ ਸਾਡੇ ਕੋਲ ਪਹੁੰਚੀ ਆ ਇਸ ਟਾਈਮ ਪਹੁੰਚੀ ਆ, ਉਹ ਵੀਡੀਓ ਕਿੰਨੇ ਬਣਾਈ ਆ ਸੀ?
ਹਾਂਜੀ, ਉਹ ਅੰਦਰ ਜਿਹੜੇ ਅੰਦਰ ਡਾਂਸ ਡੂੰਸ ਕਰਦੇ ਵਿੱਚ, ਉਹਨਾਂ ਨੇ ਸਾਨੂੰ ਗਰੁੱਪ 'ਚ ਪਾ ਦਿੰਦੇ ਆ। ਇੱਕ ਸਾਡੇ ਮੈਡਮ ਲੁਧਿਆਣੇ ਵਾਲੇ ਹੈਗੇ, ਪੂਜਾ ਮੈਡਮ, ਉਹਨਾਂ ਦੇ।
ਅੱਛਾ, ਤੁਸੀਂ ਗਰੁੱਪ ਜੈਡ ਸੀ? ਦਿਖਾ ਸਕਦੇ ਕਿਹਦਾ ਗਰੁੱਪ?
ਹਾਂਜੀ, ਮੈਂ ਗਰੁੱਪ, ਹਾਂਜੀ ਸਰ, ਮੇਰੇ ਫੋਨ ਵਿੱਚੋਂ ਕੱਢਿਓ, ਵਿੱਚ ਪਿਆ।
ਦਿਖਾਓ, ਦਿਖਾਓ ਗਰੁੱਪ ਕਿਹਦਾ ਕਹਿੰਦੇ ਤੁਸੀਂ।
ਹਾਂਜੀ, ਮੈਂ ਉਹ ਫੋਨ ਕੱਢਿਓ ਮੇਰਾ ਦੂਜਾ
ਬਾਬਾ ਗੱਲ ਤਾਂ ਕਰਨ
ਉਹਦੇ ਕੋਲ ਆ।
ਫੋਨ
ਅੱਛਾ ਅੱਛਾ।
ਫੋਨ ਅੰਦਰ ਪਿਆ ਜੀ।
ਹੈਗਾ, ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਉਹਦੇ ਸਾਰੇ ਪ੍ਰੂਫ ਹੈਗੇ ਆ ਮੇਰੇ ਕੋਲ।
ਹੂੰ।
ਮੈਡਮ, ਇੱਥੇ
ਇਸ ਤੋਂ ਬਾਅਦ ਜਦੋਂ ਤੁਸੀਂ police ਨੂੰ ਸ਼ਿਕਾਇਤ ਦਿੱਤੀ ਹੈ, police ਮੌਕੇ ਦੇ ਉੱਤੇ ਪਹੁੰਚਦੀ ਹੈ, ਕੀ ਆਸ਼ਵਾਸਨ ਦਵਾਇਆ ਜਾ ਰਿਹਾ ਹੁਣ police ਵੱਲੋਂ?
ਹਾਂਜੀ। ਨਹੀਂ, ਹੁਣ ਤਾਂ ਮੇਰੀ ਕਾਰਵਾਈ ਪੂਰੀ ਤਰੀਕੇ ਨਾਲ ਹੋ ਰਹੀ ਹੈ। ਮੇਰੇ ਭਰਾਵਾਂ ਨੇ ਮੇਰੀ ਪੂਰੀ ਸਪੋਰਟ ਕੀਤੀ ਹੈ, ਜਿਹਦੇ ਲਈ ਮੈਂ ਬਹੁਤ ਧੰਨਵਾਦ ਹਾਂ।
ਜੀ।
ਮੀਡੀਆ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਟਾਈਮ ਇਹ ਰੈਕਟ ਨੂੰ ਫੜਿਆ। ਅਗਰ ਇਸ ਚੀਜ਼ ਨੂੰ ਨਹੀਂ ਫੜਦੇ,
ਹੂੰ
ਸ਼ਰਾਬ ਦੀਆਂ ਪੇਟੀਆਂ ਅੰਦਰੋਂ ਦੇਣ ਨੂੰ ਸਾਨੂੰ ਦਿੱਕਤ ਹੋਊਗੀ।
ਅਗਰ ਅਸੀਂ ਇਸ ਚੀਜ਼ ਨੂੰ ਨਹੀਂ, ਮੈਂ ਅੱਜ ਸਟੈਪ ਚੱਕਦੀ ਤਾਂ ਪਤਾ ਨਹੀਂ ਕਿੰਨੀ ਹੋਰ ਕੁੜੀਆਂ ਦੀ ਜ਼ਿੰਦਗੀ ਖਰਾਬ ਹੋ ਸਕਦੀ
ਕੋਈ ਨਹੀਂ।
ਮੈਮ, ਇੱਥੇ ਹੁੰਦਾ ਕੀ ਕੰਮ, ਬਣਾਉਂਦੇ ਕੀ ਸੀ ਇੱਥੇ ਜੀ?
ਸੀ। ਇਹ ਤੇ ਕੁਛ ਵੀ ਨਹੀਂ, ਜਾਲੀ ਡਿਗਰੀਆਂ ਬਣਦੀਆਂ ਜਿਹੜੀ ਬੈਕ ਡੇਟ 'ਚ, ਜਦਕਿ ਕੋਈ ਰੂਲ ਨਹੀਂ ਹੈ ਕਿ ਜਾਲੀ ਡਿਗਰੀਆਂ ਨੂੰ ਆਪਾਂ ਪ੍ਰੋਵਾਈਡ ਕਰਕੇ ਬੱਚਿਆਂ ਨੂੰ ਬਾਹਰ ਭੇਜਿਆ ਜਾਏ,
ਹੂੰ।
ਜੀ।
ਤਾਂ ਕਿ ਬੱਚੇ ਵੀ ਅੱਗੋਂ ਫਸਣ। ਤੇ ਇਹ ਤਾਂ ਚਲੋ ਇਹ ਤਾਂ ਧੰਦੇ ਕਰਦੇ ਵੀ ਆ, ਢਾਈ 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 ਤਿੰਨ ਤਿੰਨ ਲੱਖ ਦੀ ਡਿਗਰੀਆਂ ਵੇਚਦੇ ਆ।
ਹੂੰ
ਅੱਛਾ ਜੀ।
ਇਲਾਕੇ ਨਿਵਾਸੀ ਵੀ ਦੱਸ ਰਹੇ ਨੇ ਕੁਝ ਕਿ ਜਿਹੜੇ ਬੋਰਡ ਵਗੈਰਾ ਲੱਗਦੇ ਸੀਗੇ, ਉਹ ਮੈਡੀਕਲ ਲਾਈਨ ਦੇ ਬੋਰਡ ਜਿਹੜੇ ਸੀਗੇ ਇੱਥੇ
ਬੋਰਡ ਸਿਰਫ
ਅੰਦਰ ਦਵਾਈ ਵਾਲਾ।
ਲੱਗਦੇ ਸੀ।
ਅੰਦਰ ਲੱਗਦੇ ਸੀ, ਬਾਹਰ ਇੱਥੇ ਕਿਸੇ ਕਿਸੇ ਕਲੋਨੀ 'ਚ ਨਹੀਂ ਪਤਾ ਕਿ ਇੱਥੇ ਬੋਰਡ ਲੱਗਦੇ ਆ।
ਮੈਂ ਕਿਹਾ ਮੈਡਮ ਦਾ ਫੋਨ ਕਿੰਨੇ ਕੋਲ ਆ? ਕਹਿੰਦੇ ਗਰੁੱਪ ਬਣਿਆ।
ਹੂੰ
ਮੈਂ ਗਰੁੱਪ ਦਿਖਾਈਓ ਮਾੜਾ, ਸ਼ੋਰਟ ਮਾਰਨਾ ਗਰੁੱਪ ਦਾ ਵੀ।
ਬੋਰਡ ਸਿਰਫ ਅੰਦਰ ਲੱਗਦੇ ਸੀ, ਕੈਮਰੇ 'ਚ ਸਾਰਾ ਲੋਕ ਲੱਗਦਾ ਸੀਗਾ। ਸਪੈਸ਼ਲੀ ਸਟਾਫ ਤੋਂ ਬਿਨਾਂ ਕੋਈ ਅੰਦਰ ਹਾਇਰ ਵੀ ਨਹੀਂ ਹੋ ਸਕਦਾ।
ਕਿੰਨੇ ਸਮੇਂ ਤੋਂ ਪਹਿਲੇ ਜਿਹੜਾ ਇਹ ਆਫਿਸ ਇੱਥੇ ਖੁੱਲਿਆ ਹੋਇਆ ਸੀਗਾ?
ਇਹ ਸਰ ਮੈਨੂੰ ਨਹੀਂ ਪਤਾ, ਲੇਕਿਨ ਮੈਂ ਹੁਣ 2 ਮਹੀਨੇ ਤੋਂ ਜਦੋਂ ਮੇਰੇ ਨਾਲ ਇਹ ਚੀਜ਼ਾਂ ਹੋਈਆਂ ਤਾਂ ਮੈਂ ਫੇਸ ਕੀਤਾ, ਮੈਂ ਸਾਰਾ ਤੁਹਾਡੇ ਸਾਹਮਣੇ ਰੱਖਤਾ ਆ।
ਠੀਕ ਹੈ, ਕੀ ਮੰਗ ਕਰ ਰਹੇ ਹੋ ਹੁਣ ਪ੍ਰਸ਼ਾਸਨ ਤੋਂ?
ਮੈਨੂੰ ਇਨਸਾਫ ਚਾਹੀਦਾ ਕਿ ਜਿਹੜੀ ਆਉਣ ਵਾਲਾ ਟਾਈਮ 'ਚ ਕੁੜੀਆਂ ਨਾਲ ਹੋਰ ਕੁਝ ਇਦਾਂ ਦਾ ਨਾ ਹੋਵੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ।
ਪ੍ਰਸ਼ਾਸਨ ਪਹੁੰਚਿਆ, ਸੰਤੁਸ਼ਟ ਆ ਤੁਸੀਂ ਕਾਰਵਾਈ ਤੋਂ?
ਹਾਂਜੀ, ਪ੍ਰਸ਼ਾਸਨ ਪਹੁੰਚਿਆ, ਮੇਰੇ ਭਰਾਵਾਂ ਦਾ ਵੀ ਸ਼ੁਕਰੀਆ ਜੋ ਮੇਰੇ ਨਾਲ ਖੜੇ ਆ ਬਰਾਬਰ।
ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ ਸਰ।
ਠੀਕ ਹੈ। ਭਾਜੀ, ਕੀ ਨਾਮ ਹੈ ਤੁਹਾਡਾ?
Anti corruption foundation of India ਤੋਂ ਸਟੇਟ ਚੀਫ ਇੰਚਾਰਜ ਰਜੇਸ਼ ਵਰਮਾ।
ਜੀ।
ਅੱਜ ਆਪਾਂ ਆਪਣੀ ਇੱਕ ਭੈਣ ਦੇ ਨਾਲ ਸਾਥ ਦਿੱਤਾ ਵਾ। ਜੋ ਜੋ ਉਹਨੇ ਪ੍ਰੂਫ ਕੀਤਾ, ਅੰਦਰ ਜਿੰਨੀਆਂ ਡਿਗਰੀਆਂ ਜਾਲੀ, ਘੱਟ ਤੋਂ ਘੱਟ ਇੱਕ ਬੋਰਾ ਭਰ ਕੇ ਆਪਣਾ ਡਿਗਰੀਆਂ ਦਾ, ਸਟੈਂਪ ਜਿਹੜੀ ਉਹਨੇ ਇੱਦਾਂ ਦੇ ਸੀਕਰਟ ਲੋਕਰ ਦੇ ਵਿੱਚ ਰੱਖੇ ਸੀ, ਉਹ ਤਾਲੇ ਤੋੜ ਕੇ ਐਡੀਆਂ ਸਟੈਂਪਾਂ ਨਿਕਲੀਆਂ ਵਾ।
ਜੀ।
ਸਾਰੇ ਪ੍ਰਿੰਟਰ ਇਹਨਾਂ ਨੇ ਚੱਕ ਲਏ ਆ। ਸਾਡਾ ਸੀਪੀ ਮੈਡਮ ਨੇ ਬਹੁਤ, ACP model town, SHO 7 number ਵਾਲਿਆਂ ਨੇ ਪੂਰਾ ਸਾਥ ਦਿੱਤਾ, ਕੁੜੀ ਨੂੰ ਇਨਸਾਫ ਮਿਲਿਆ। ਅੰਦਰ ਸ਼ਰਾਬ ਦੀਆਂ ਪੇਟੀਆਂ, ਤਿੰਨ ਪੇਟੀਆਂ ਅਯਾਸ਼ੀ, ਜੋ ਅੰਦਰ ਕੌਂਡਮ ਪਏ ਆ, ਠੀਕ ਆ, ਜੋ ਅੰਦਰ ਬਗਾੜੀ ਪਈ, ਅੰਦਰ ਅਯਾਸ਼ੀ ਦਾ ਅੱਡਾ ਬਣਾਇਆ ਪਿਆ ਸੀ ਪੂਰਾ ਇਹਨਾਂ ਨੇ।
ਹੂੰ।
ਇਹਦੇ ਵਿੱਚ ਅੱਜ ਜੋ ਕੰਮ police ਨੇ ਕੀਤਾ, ਸਾਡੀ ਟੀਮ ਨੇ ਕੀਤਾ, ਸਾਡੇ ਨਾਲ ਵਾਲਮੀਕੀ ਟਾਈਗਰ ਫੋਰਸ ਦੇ ਆਲ ਇੰਡੀਆ ਪ੍ਰਧਾਨ ਅਜੇ ਖੋਸਲਾ ਜੀ, ਸਟੀਫਨ ਜੀ, ਆਮ ਆਦਮੀ ਪਾਰਟੀ ਦੇ ਪ੍ਰਧਾਨ, ਸਾਰੇ ਆਪਣੀ ਟੀਮ ਬਣਾ ਕੇ ਆਏ ਆ।
ਮੋਨਿਕਾ ਮੈਡਮ ਨੂੰ ਨਹੀਂ ਬੁਲਾਇਆ ਜਾ ਰਿਹਾ, ਉਹਨਾਂ ਨੂੰ ਬੁਲਾਓ, ਉਹ ਆਉਂਦੇ ਹੀ ਨਹੀਂ।
ਵਿੱਕੀ ਚੀੜਾ ਜੀ ਸਾਡੇ ਨਾਲ।
ਕਿੰਨੇ ਸਮੇਂ ਤੋਂ ਪਹਿਲੇ ਜਿਹੜਾ ਇਹ ਕੰਮ ਕਰ ਰਹੇ ਸੀ ਇੱਥੇ ਤੇ?
ਸਾਨੂੰ ਤਾਂ 2 ਦਿਨ ਪਹਿਲੇ ਪਤਾ ਲੱਗਾ ਵਾ, 2 ਦਿਨ ਪਹਿਲੇ ਪਤਾ ਲੱਗਾ, ਆਪਾਂ ਅੱਜ ਹੀ ਕਾਰਵਾਈ ਕਰਵਾਤੀ ਇਹਨਾਂ ਦੇ।
ਜੀ। ਤੇ ਕਿਸ ਚੀਜ਼ ਦਾ ਕੰਮ ਸੀਗਾ ਜਿਹੜਾ ਅੰਦਰ ਹੁੰਦਾ ਸੀਗਾ?
ਅੰਦਰ ਜਿਸਮ ਫਰੋਸ਼ੀ ਦਾ ਕੰਮ ਹੁੰਦਾ ਸੀਗਾ। ਪਹਿਲੇ 50-50 ਹਜ਼ਾਰ ਰੁਪਇਆ ਲੈ ਕੇ ਇਹਨਾਂ ਕੋਲ ਮੈਡਮਾਂ ਨੂੰ ਬੁਲਾਉਂਦੇ ਸੀਗੇ, shaadi.com through ਇਹਨਾਂ ਨੂੰ ਕੰਮ ਲਵਾਉਂਦੇ ਸੀਗੇ।
ਜੀ।
ਜਦੋਂ ਇਹ ਆਉਂਦੀਆਂ ਸੀਗਾ, ਇਹਨਾਂ ਨੂੰ ਕਹਿੰਦੇ ਸੀਗੇ ਤੁਸੀਂ ਆਹ ਕੰਮ ਕਰਨਾ ਵਾ, ਜੇ ਤੁਸੀਂ ਆਹ ਕੰਮ ਨਹੀਂ ਕਰੋਗੇ ਤੇ ਤੁਹਾਨੂੰ ਮੈਂਟਲੀ ਇਹਨਾਂ ਨੂੰ ਡਿਸਟਰਬ ਕੀਤਾ ਜਾਂਦਾ ਸੀ। ਜੇ ਤੁਸੀਂ ਇਹ ਕੰਮ ਕਰੋਗੇ ਤੁਹਾਨੂੰ ਲੱਖਾਂ ਰੁਪਏ 'ਚ ਤੁਹਾਨੂੰ ਅਸੀਂ ਖੇਲੋ ਇਨਕਮ ਹੋ ਜਾਊਗੀ ਤੁਹਾਡੀ।
ਜੀ।
ਹੁਣ ਇਹ ਵਿਚਾਰੀ ਡਿਵੋਰਸ, ਜਿੰਨੀਆਂ ਡਿਵੋਰਸ ਔਰਤ ਹੈ, ਇਹ ਉਹੀ ਰੱਖਦੇ ਆ, ਇਹ ਹੋਰ ਕੋਈ ਲੇਡੀਜ਼ ਨੂੰ ਨਹੀਂ ਰੱਖਦੇ ਜਿਹੜੀ ਉਹ ਕੁਵਾਰੀ ਹੋਊਗੀ।
ਜੀ।
ਇਸ ਲਈ ਅੱਜ ਜਲੰਧਰ ਦੇ ਵਿੱਚ ਬਹੁਤ ਵੱਡਾ ਸਾਡੀ ਟੀਮ ਨੇ ਕੰਮ ਕੀਤਾ ਵਾ। ਬਾਕੀ ਸਾਡੇ ਪ੍ਰਧਾਨ ਅਜੇ ਖੋਸਲਾ ਜੀ ਨਾਲ ਹੈ।
ਨਹੀਂ ਭਾਜੀ, ਇੱਥੇ ਬਣਾਉਂਦੇ ਕੀ ਸੀਗੇ ਜੀ?
ਅੰਦਰ ਡਿਗਰੀਆਂ ਬਣਾਉਂਦੇ ਆ, ਸਾਰੀ ਡਿਗਰੀਆਂ ਜਾਲੀ ਡਿਗਰੀ ਐ ਐਸਐਚਓ ਸਾਹਿਬ ਦੇ ਸਾਰੇ ਹੈ, ਸਾਰੀ ਸਾਰੀ ਯੂਨੀਵਰਸਿਟੀਆਂ ਦੀਆਂ ਮੋਹਰਾਂ ਅੰਦਰ ਮਿਲੀਆਂ ਵਾ, ਸਾਰੀ ਯੂਨੀਵਰਸਿਟੀ ਦੀ
10ਵੀਂ 12ਵੀਂ ਸਰਟੀਫਿਕੇਟ, ਪੀਯੂ ਦੀ ਯੂਨੀਵਰਸਿਟੀਆਂ ਸਾਰੀਆਂ ਸਭ ਕੁਝ ਮਿਲਿਆ ਜੀ। ਦੋ ਦੋ।
ਕੋਈ ਆਪਣੇ ਵੱਲੋਂ ਕੋਈ ਵੀਡੀਓ ਬਣਾਈ ਗਈ ਅੰਦਰ ਲਈ ਕੋਈ ਆ ਚੀਜ਼ਾਂ ਦੀ, ਮੋਹਰਾਂ ਦੀ?
ਡਿਗਰੀ ਆ। ਨਹੀਂ, ਆਪਾਂ ਕੋਈ ਨਹੀਂ ਬਣਾਈ ਗਈ, ਸਾਰਾ ਕੁਝ ਤੁਹਾਡੇ ਸਾਹਮਣੇ ਬਾਹਰ ਆ ਜਾਊਗਾ।
ਹੂੰ।
ਸ਼ਰਾਬ ਦੀਆਂ ਪੇਟੀਆਂ ਫੜੀਆਂ ਗਈਆਂ।
police ਵੀ ਪਹੁੰਚੀ ਹੈ, ਕੀ ਕਹਿਣਾ police ਦਾ?
police ਨੇ ਆਪਣਾ ਕੰਮ ਕਰ ਰਹੀ ਆ, police ਸਾਰਾ ਕੰਮ ਰਿਕਵਰ ਕਰਕੇ ਹੁਣ ਬਾਹਰ ਆ ਰਹੀ ਆ, ਤੁਹਾਡੇ ਸਾਹਮਣੇ ਸਾਰਾ ਕੁਝ ਹੋ ਜਾਊਗਾ ਜੀ, ਦੇਖ।
ਸਮਾਨ ਰਿਕਵਰ ਕਰ ਲਿਆ ਅੰਦਰੋਂ?
ਠੀਕ ਹੈ ਜੀ।
ਕੰਮ ਕਰਦੀ ਸੀ ਪੂਜਾ ਨਾਮ ਦੀ, ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ, ਬਿਆਨ ਦਿੱਤੇ ਕਿ ਇੱਥੇ ਉਹ ਜੌਬ ਕਰ ਰਹੀ ਹੈ।
ਹੂੰ
ਇਹਨਾਂ ਦੇ ਇੱਕ ਗੋਇਲ ਇੰਟਰਪ੍ਰਾਈਜ਼ਸ ਹੈ, ਪੁਸ਼ਕਰ ਗੋਇਲ ਉਹ ਬੰਦੇ ਦਾ ਨਾਮ ਹੈ ਜੀ, ਕਿ ਉਹ ਇੱਥੇ ਜਾਅਲੀ ਡਾਕੂਮੈਂਟ ਤਿਆਰ ਕਰਕੇ ਤੇ ਜਾਅਲੀ ਮੋਹਰਾਂ ਦੇ ਨਾਲ ਉਹ ਵਿਦੇਸ਼ ਬੱਚਿਆਂ ਨੂੰ ਭੇਜਦਾ ਵਾ।
ਹੂੰ ਹੂੰ
ਤੇ ਸਾਡੇ ਸੀ ਰਮੇਸ਼ ਕੁਮਾਰ ਇਨਫੋਰਮੇਸ਼ਨ ਆਈ, ਉਹਨਾਂ ਨੇ ਆਣ ਕੇ ਰੇਡ ਕੀਤਾ ਇੱਥੇ।
ਹੂੰ
ਰੇਡ ਕਰਨ ਤੋਂ ਬਾਅਦ ਜਦੋਂ ਇੱਥੇ ਪਹੁੰਚੇ ਆ, ਕੁਛ ਡਾਕੂਮੈਂਟਸ ਮਿਲੇ ਆ, ਉਹ ਤੋਂ ਬਾਅਦ ਮੋਹਰਾਂ ਮਿਲੀਆਂ ਕੁਛ ਵੱਖਰੀ ਵੱਖਰੀ ਕੰਪਨੀ ਦੀਆਂ, ਤੇ ਨਾਲ ਕੋਈ 16 ਕੁ ਬੋਤਲਾਂ ਸ਼ਰਾਬ ਦੀਆਂ ਮਿਲੀਆਂ
ਹੂੰ।
ਭਰੀਆਂ ਹੋਈਆਂ ਜਾਂ ਕਿਵੇਂ?
ਭਰੀਆਂ ਸੀ ਉਹਨਾਂ 'ਤੇ ਦੋਨਾਂ ਬੋਤਲਾਂ ਦਾ ਤੇ ਦੂਸਰਾ ਜਿਹੜਾ ਡਾਕੂਮੈਂਟਸ ਦਾ ਉਹਦਾ ਕੇਸ ਰਜਿਸਟਰ ਕਰਨ ਵਾਸਤੇ ਭੇਜਤਾ। ਤੇ ਜੋ ਵੀ ਅੱਗੇ ਡਾਕੂਮੈਂਟਸ ਹੋਰ ਮਿਲ ਰਹੇ ਆ, ਜੋ ਹੋਰ ਵੀ ਕੋਈ ਇੱਦਾਂ ਦੀ ਮਿਲ, ਜਿਸ ਤਰ੍ਹਾਂ ਦੀ ਕਾਰਵਾਈ ਹੋਊ, ਇਹਨਾਂ ਖਿਲਾਫ ਕੀਤੀ ਜਾਵੇਗੀ।
ਸਰ, ਸੂਤਰਾਂ ਤੋਂ ਪਤਾ ਚੱਲਿਆ ਕਿ ਇਹ ਲੜਕਿਆ ਸੀ ਇਹਨਾਂ ਨਾਲ ਕੋਈ ਗਲਤ ਕੰਮ ਵੀ ਕਰਾਉਂਦੇ ਸੀ ਉਸ ਤੋਂ ਬਾਅਦ, ਉਹ ਕੀ ਮਾਮਲਾ?
ਕੋਈ ਫਿਲਹਾਲ ਤੇ ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ, ਬਾਕੀ ਵੈਰੀਫਾਈ ਕਰਕੇ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਗੱਲ ਸਾਹਮਣੇ ਆਈ ਤਾਂ ਉੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ।
ਉਹਦੇ ਵੀਡੀਓ ਵੀ ਵਾਇਰਲ ਹੋਈ ਆ ਉਹ ਚੀਜ਼ ਦੀ ਆ। ਨਹੀਂ ਸਰ, ਉਹਦੀ ਵੀਡੀਓ।
ਮਾਲਕ ਦਾ ਕੀ ਨਾਮ ਹੈ ਸਰ?
ਕਿਹਦਾ ਜੀ?
ਜਿਹੜਾ ਚਲਾ ਰਿਹਾ ਸੀਗਾ?
ਪੁਸ਼ਕਰ ਗੋਇਲ।
ਕੋਈ ਇੱਥੇ ਇਹ ਵੀ ਚੀਜ਼ ਸਾਹਮਣੇ ਆਈ ਹੈ ਕਿ ਜਿੱਦਾਂ ਅਰੋੜਾ ਹਸਪੀਟਲ ਦਾ ਕੋਈ ਬੋਰਡ ਹੈਂਗ ਕੀਤਾ ਜਾਂਦਾ ਸੀਗਾ, ਜਦੋਂ ਲੱਗਦਾ ਸੀਗਾ ਵੀ ਕੋਈ ਰੇਡ ਹੋਣ ਵਾਲੀ ਹੈ ਜਾਂ ਕੋਈ ਛਾਪਾ, ਉਦੋਂ ਬੋਰਡ?
ਨਹੀਂ, ਫਿਲਹਾਲ ਇੱਦਾਂ ਦੀ ਕੋਈ ਗੱਲਬਾਤ ਨਹੀਂ, ਨਾ ਹੀ ਕੋਈ ਇੱਦਾਂ ਦਾ ਬੋਰਡ ਅੰਦਰ ਮਿਲਿਆ ਸਾਨੂੰ ਕੋਈ ਅਰੋੜਾ ਦਾ ਕੋਈ ਜਿਸ ਤਰ੍ਹਾਂ। ਬਾਕੀ ਇਨਵੈਸਟੀਗੇਸ਼ਨ ਦੌਰਾਨ
ਕੋਈ ਮੈਡੀਕਲ ਦਵਾਈਆਂ ਵੀ ਅੰਦਰ ਕਾਫੀ ਹੈਗੀਆਂ।
ਕੁਛ ਅੰਦਰ ਪਈਆਂ, ਪਰ ਆਪਾਂ ਦੇਖੇ ਜੇ ਵੈਰੀਫਾਈ ਕਰ ਦਾਂਗੇ ਕਾਹਦੇ ਵਾਸਤੇ ਰੱਖੀਆਂ। ਇਨਵੈਸਟੀਗੇਸ਼ਨ ਕਰ ਰਹੇ ਆ ਸਾਡੇ ਰਮੇਸ਼ ਜੀ।
ਤੇ ਕਿੰਨੇ ਲੜਕੇ ਲੜਕੀਆਂ ਹੈਗੀਆਂ ਨੇ ਅੰਦਰ?
ਇੱਥੇ ਉਹਨਾਂ ਦੇ EMPLOYEES ਹੈ, ਉਹਨਾਂ ਦੀ ਵੈਰੀਫਾਈ ਕਰ ਰਹੇ ਕਿ ਜੋਬ ਤੇ ਕਿ ਕੀ ਹੈ, ਕਿਸ ਤਰ੍ਹਾਂ ਕਰ ਰਹੇ ਆ। ਹਾਂਜੀ, ਮੇਰੇ ਕੋਲ ਕੋਈ ਵੀਡੀਓਜ਼ ਨਹੀਂ ਇੱਥੇ ਆਈ ਜੀ, ਤਾਂ ਮੇਰੇ ਕੋਲ ਕੋਈ ਨਹੀਂ ਇਸ ਤਰ੍ਹਾਂ ਦੀ ਵੀਡੀਓ ਇੱਦਾਂ ਦੀ ਜਿਹਦੇ ਰਾਹੀਂ ਆਪਾਂ ਇੱਦਾਂ ਦੀ ਕੋਈ ਗੱਲਬਾਤ ਕਰ ਸਕੇ, ਜਿੰਨਾ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਕੋਈ ਵੀਡੀਓ ਮਿਲੂਗੀ, ਉਸ ਜੋ ਵੀ ਬਣਦੀ ਧਾਰਾ ਉੱਤੇ ਲਾਈ
ਤੇ ਜਿਹੜੇ ਵੀਡੀਓਜ਼ ਆਈਆਂ ਹੈਗੀਆਂ ਨੇ, ਜਿਹੜੀਆਂ ਸਾਡੇ ਕੋਲ ਆਈਆਂ ਨਾ ਵੀਡੀਓਜ਼,
ਇਸ ਤੋਂ ਇਲਾਵਾ ਵੀ ਕੋਈ ਆਪੱਤੀਜਨਕ
ਜਾਵੇ।
ਸਰ, ਅੰਦਰ ਹੀ ਆ ਵੀ
ਸਮਾਨ ਜਿਹੜਾ ਮਿਲਿਆ, ਆਪੱਤੀਜਨਕ ਸਮਾਨ ਕੋਈ ਹੋਰ?
ਹਾਂਜੀ, ਨਹੀਂ, ਕੋਈ ਨਹੀਂ ਇੱਦਾਂ ਦਾ।
ਕਿਹੜੀ ਕਿਹੜੀ ਯੂਨੀਵਰਸਿਟੀ ਸਰ ਮੋਹਰ ਵਗੈਰਾ ਅੰਦਰ ਮਿਲੀ ਹੈ?
ਅਜੇ ਵੈਰੀਫਾਈ ਕਰ ਰਹੇ ਹਾਂ ਸਰ ਸਾਰੀਆਂ ਜੇ ਪਈਆਂ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੋਈ ਇਸ ਤਰ੍ਹਾਂ ਜਿਹੜੇ ਸਰਟੀਫਿਕੇਟ ਮਿਲੇ ਆ ਉਹ ਜਿਹੜੀ
ਮੈਂ ਦੱਸਿਆ ਨਾ, ਕਰ ਰਹੇ ਸਾਡੇ ਰਮੇਸ਼ ਜੀ ਅੰਦਰ, ਜਿਹੜਾ ਤਫਤੀਸ਼ੀ ਅਫਸਰ ਉਹ ਕਰ ਰਹੇ ਸਾਰੇ ਵੈਰੀਫਾਈ ਕਰਕੇ ਕੱਲੀ ਕੱਲੀ ਗੱਲ, ਕਿਉਂਕਿ
ਸਰ 2 ਤੋਂ ਲੈ ਕੇ 4 ਘੰਟੇ ਹੋ ਗਏ ਇਸ ਮਾਮਲੇ ਨੂੰ ਲੈ ਕੇ, ਕਿੰਨਾ ਟਾਈਮ ਲੱਗਣਾ ਜੀ ਹੋਰ?
ਦੇਖੋ ਇਹ ਇਨਵੈਸਟੀਗੇਸ਼ਨ ਚੱਲਦੀ ਹੈ, ਈ ਸਾਕਸ਼ਾ ਬਣਦੀ ਅੰਦਰ ਸਾਰੇ ਇਕੱਲੇ ਇਕੱਲੇ ਡਾਕੂਮੈਂਟਸ, ਕਾਫੀ ਡਾਕੂਮੈਂਟਸ ਆ, ਇਕੱਲੇ ਇਕੱਲੇ ਦੀ ਵੈਰੀਫਿਕੇਸ਼ਨ ਹੋਣੀ ਹੈ, ਟਾਈਮ ਲੱਗ ਜਾਂਦਾ ਜੀ।
ਜਿਹੜੀ ਲੜਕੀ ਨੇ ਕੰਪਲੇਂਟ ਦਿੱਤੀ ਸੀ, ਉਹ ਅੰਦਰ ਹੀ ਹੈ?
ਹਾਂਜੀ ਹਾਂਜੀ, ਉਹ ਨਾਲ ਹੀ ਆਈ ਸੀ।
ਉਹਨਾਂ ਨੂੰ ਭੇਜ ਸਕਦੇ ਹੋ ਬਾਹਰ, ਅਸੀਂ ਉਹਨਾਂ ਨਾਲ ਵੀ ਗੱਲ।
ਜ਼ਰੂਰ ਜੀ, ਜ਼ਰੂਰ ਤੁਸੀਂ
ਕਿੰਨੇ
ਠੀਕ ਹੈ, ਠੀਕ ਹੈ,
ਕਰੋ।
ਜਣਿਆਂ ਦਾ ਸਟਾਫ ਆਪਣੇ ਹਿਰਾਸਤ ਦੇ ਵਿੱਚ ਲਿਆ?
ਹਿਰਾਸਤ ਜੀ ਬਾਕੀ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ, ਜਿਹਨਾਂ ਜਿਹਨਾਂ ਦਾ ਕਸੂਰ ਪਾਇਆ ਗਿਆ ਉਹਨੂੰ ਲਵਾਂਗੇ ਨਾਲ ਪੂਰੇ।
ਠੀਕ
ਜਿਹੜੇ ਡਾਕਟਰ
ਇਮੀਗ੍ਰੇਸ਼ਨ ਕਹਿੰਦੇ ਆ, ਪਰ ਇਹਦੇ ਡਾਕੂਮੈਂਟਸ ਕੋਈ ਨਹੀਂ ਪ੍ਰੂਫ ਹੋਏ, ਜਦੋਂ ਹੋਣਗੇ ਫਿਰ ਦੱਸਾਂਗੇ ਤੁਹਾਨੂੰ।
ਰਜਿਸਟਰਡ ਵੀ ਹੈਗੀ ਹੈ news
ਅਸੀਂ ਦੇਖਾਂਗੇ ਨਾ, ਅਸੀਂ ਵੈਰੀਫਾਈ ਕਰਾਂਗੇ ਜੀ।
ਸਰ, ਕਿੰਨੀ ਦੇਰ ਤੋਂ ਕੰਮ ਚੱਲਦਾ ਸੀ ਇੱਥੇ?
ਠੀਕ ਠੀਕ ਹੈ, ਠੀਕ।
ਤੇ ਜਿਹੜੀ ਆ ਗੱਡੀ।
ਨਾ, ਇਹ ਤੇ ਸਿਰਫ ਅੰਦਰ ਜਾ ਕੇ ਵੈਰੀਫਾਈ ਕੀਤਾ, ਬਾਕੀ ਇਹਦਾ ਦੇਖਾਂਗੇ ਕਿ ਕਿਹਦੇ ਨਾਂ ਤੇ ਬੋਲ ਰਹੀ। ਠੀਕ ਹੈ ਜੀ।